ਪਿੰਡ ਸਭਰਾ ਦੇ ਕਬੱਡੀ ਦੇ ਖਿਡਾਰੀ ਸਰਦਾਰ ਜੋਤਾ ਸਿੰਘ ਜੀ ਪਹਿਲਵਾਨ ਕਰਕੇ ਜਿਹੜੇ ਕਿ ਬਹੁਤ ਮਸ਼ਹੂਰ ਆ, ਅਸੀਂ ਉਹਨਾਂ ਦੇ ਘਰ ਵਿੱਚ ਬੈਠੇ ਹਾਂ ਤੇ ਹੁਣ ਅਸੀਂ ਤੁਹਾਨੂੰ ਉਹਨਾਂ ਨਾਲ ਗੱਲਬਾਤ ਕਰਕੇ ਤੇ ਉਹਨਾਂ ਦੀਆਂ ਪ੍ਰਾਪਤੀਆਂ ਬਾਰੇ ਔਰ ਕਿਹੜੇ ਕਿਹੜੇ ਲੈਵਲ ਤੱਕ ਉਹ ਖੇਡੇ ਆ, ਇਹ ਸਾਰੀ ਜਾਣਕਾਰੀ ਉਹਨੇ ਦਿੰਦੇ ਆ। ਸਰਦਾਰ ਜੋਤਾ ਸਿੰਘ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ, ਤੁਸੀਂ ਇਹ ਤੁਹਾਨੂੰ ਜਿਹੜਾ ਕਬੱਡੀ ਦਾ ਸ਼ੌਂਕ ਇਹ ਕਦੋਂ ਸ਼ੁਰੂ ਹੋਇਆ ਤੇ ਉਹਦੀ ਮਤਲਬ ਕਿਸ ਤਰ੍ਹਾਂ ਪ੍ਰਾਪਤੀਆਂ ਕਰੀ ਚੱਲਦੀਆਂ ਰਹੀਆਂ?
ਮੈਨੂੰ ਬਚਪਨ ਤੋਂ ਸ਼ੁਰੂ ਹੋ ਗਿਆ ਸੀ ਜੀ, ਜਦੋਂ ਛੋਟੇ ਜਿਹੇ ਬੱਚਿਆਂ ਤੋਂ ਲੱਗ ਪਿਆ ਸਾਂ।
ਹਾਂਜੀ।
ਮੈਂ 60 ਦੇ ਵਿੱਚ ਪੇਂਡੂ ਮੇਲਾ ਖੇਡਦੇ ਰਹੇ ਹਾਂ।
ਹਾਂਜੀ।
60 ਤੋਂ ਬਾਅਦ 62 ਦੇ ਵਿੱਚ ਮੈਂ ਪੰਜਾਬ ਸਟੇਟ ਵੀ ਖੇਡੀਆਂ ਜਾ ਕੇ।
ਹਾਂਜੀ।
ਹਾਂਜੀ। ਫਿਰ ਅਸੀਂ ਸਾਡਾ ਸਰਦਾਰ ਪ੍ਰਤਾਪ ਸਿੰਘ ਜਿਉਂਦਾ ਕੋਕਰੀ ਕਲਾਂ ਸਾਡਾ ਮੈਚ ਹੋਇਆ ਪਹਿਲਾ ਮਾਝੇ ਮਾਲਵੇ ਦਾ।
ਹਾਂਜੀ।
ਉੱਥੇ ਅਸੀਂ ਮਤਲਬ ਪਹਿਲੇ ਨੰਬਰ 'ਤੇ ਜਿੱਤੇ ਹਾਂ।
ਹਾਂਜੀ।
ਮਾਲਵੇ ਸਾਰੇ ਨੂੰ।
ਹਾਂਜੀ।
ਹਾਂਜੀ। ਉਦੋਂ ਬਾਅਦ ਸਾਡੇ ਮੈਚ ਬਹੁਤ ਹੋਏ ਸਾਰੀ ਪੰਜਾਬ ਨੰਬਰ 'ਤੇ ਵੀ।
ਹਾਂਜੀ।
15 ਮੈਚ ਮੇਰੇ ਕੋਈ ਮਾਝਾ ਮਾਲਵਾ ਦੇ ਹੋਏ ਆ।
ਹਾਂਜੀ।
ਜਿਨ੍ਹਾਂ 'ਚੋਂ ਇੱਕ ਮੈਂ ਰਿਹਾ ਅਤੇ 15 14 ਜਿੱਤੇ ਆ।
14 ਜਿੱਤੇ।
14 ਜਿੱਤੇ ਆ। ਉਦੋਂ ਬਾਅਦ ਗੁਰਦਾਸਪੁਰ ਨਾਲ ਮੈਚ ਮੇਰੇ ਬਹੁਤ ਹੋਏ।
ਹਾਂਜੀ।
ਉੱਥੇ ਜਿੰਨੇ ਦੇ ਜਿੰਨੇ ਜਿੱਤੇ ਆ। ਜਦੋਂ ਸਰਦਾਰ ਪ੍ਰਤਾਪ ਸਿੰਘ ਚੀਫ ਮਿਨਿਸਟਰ, ਉੱਥੇ ਵੀ ਅਸੀਂ ਟੀਮ ਸਾਡੀ ਜਾਂਦੀ ਰਹੀ ਮਾਝੇ ਦੀ।
ਹਾਂਜੀ।
ਲਛਮਣ ਸਿੰਘ ਗਿੱਲ ਵਰੀ ਵਜ਼ਾਰਤ ਹੋਈ, ਉੱਥੇ ਗੁਰਦਾਸਪੁਰ ਸਰ ਨੇ ਸੱਦਿਆ ਬੱਬੇ ਵਾਲੀ, ਅਸੀਂ ਉੱਥੇ ਵੀ ਜਿੱਤ ਗਏ।
ਹਾਂਜੀ।
ਬਹੁਤ ਮੈਚ ਸਾਡਾ ਗੁਰਦਾਸਪੁਰ ਨਾਲ ਤਗੜਾ ਹੋਇਆ। ਪਹਿਲਾ ਮੈਚ ਮੁੜ ਕੇ ਅਸੀਂ ਜਦੋਂ ਇੰਗਲੈਂਡ ਦੀ ਟੀਮ ਆਈ ਆ, ਉਹਦੇ ਨਾਲ ਸੰਗਰੂਰ ਖੇਡੇ ਆ ਜੀ। ਉਹਦੇ 'ਚ ਮੈਨੂੰ ਕੋਈ ਜੱਫਾ ਨਹੀਂ ਪਿਆ ਉਹਨਾਂ ਦਾ।
ਸੰਗਰੂਰ ਦੇ ਵਿੱਚ?
ਸੰਗਰੂਰ ਜ਼ਿਲ੍ਹੇ ਦੇ ਵਿੱਚ।
ਹਾਂਜੀ।
ਹਾਂਜੀ, ਸਾਰਿਆਂ ਨੂੰ ਬੈਸਟ ਪਲੇਅਰ ਮੈਨੂੰ ਕੱਢਿਆ ਉੱਥੇ ਵੀ ਪੰਜਾਬ ਵਾਲਿਆਂ।
ਅੱਛਾ, ਇੱਕ ਮਿੰਟ, ਥੋੜ੍ਹੀ ਜਿਹੀ ਸਾਨੂੰ ਪਹਿਲਾਂ ਮੈਚ ਦੇ ਬਾਰੇ, ਜਿਹੜੀ ਖੇਡ ਆ ਕਬੱਡੀ, ਇਹਦੇ ਬਾਰੇ ਕੁਛ ਜਾਣਕਾਰੀ ਦਿਓ ਵੀ ਇਹ ਕਿਸ ਤਰ੍ਹਾਂ ਖੇਡੀ ਜਾਂਦੀ ਹੈ, ਇਹਦਾ ਕੀ ਮਤਲਬ ਹਿਸਾਬ ਹੁੰਦਾ ਵਾ?
ਹਾਂਜੀ, ਵੇਖੋ ਜੀ, ਇਹ ਸਾਡਾ ਤਾਂ ਆਪਦਾ ਹੀ ਕੋਈ ਦੇਸੀ ਬੰਦੇ ਹਾਂ ਅਸੀਂ, ਤਾਂ ਸਾਡਾ ਆਪਦਾ ਹਿਸਾਬ ਚੱਲਦਾ ਰਿਹਾ। ਜਿਸ ਤਰ੍ਹਾਂ ਮਹਾਰਾਜ ਨੇ ਕਿਰਪਾ ਕੀਤੀ ਅਸੀਂ ਖੇਡੀ ਗਏ ਹਾਂ।
ਅੱਛਾ।
ਖੇਡੇ ਬਹੁਤ ਤਗੜੇ ਹਾਂ, ਸਿਆਣਪ ਨਾਲ ਖੇਡੇ ਹਾਂ, ਇਹ ਨਹੀਂ ਵੀ ਕੋਈ ਢਿੱਲ ਨਾਲ ਖੇਡੇ ਹਾਂ।
ਅੱਛਾ।
ਹਾਂਜੀ, ਜਦੋਂ ਕਿਤੇ ਮੈਚ ਫਸ ਜਾਂਦਾ ਉਦੋਂ ਆਂਹਦੇ ਵੀ ਰਾਤੋਂ ਰਾਤ ਉਹਨੂੰ ਲਿਆਓ, ਫਿਰ ਮੈਚ ਨਹੀਂ ਹੋਊਗਾ।
ਠੀਕ।
ਜਿਹੜੇ ਦਾ ਚਲਿਆ ਜਾਣਾ ਉਹ ਮੈਚ ਬੰਨੇ ਲੱਗ ਜਾਂਦਾ ਸੀ।
ਬੰਨੇ ਲੱਗ ਜਾਂਦਾ ਸੀ।
ਹਾਂਜੀ, ਇਹ ਨਹੀਂ ਸੀ ਵੀ ਉਹਦਾ ਬੰਨੇ ਨਹੀਂ ਲੱਗੂਗਾ। ਹਾਂਜੀ।
ਤੇ ਤੁਸੀਂ ਇਹ ਇਸ ਤੋਂ ਇਲਾਵਾ ਅੰਮ੍ਰਿਤਸਰ ਜ਼ਿਲ੍ਹੇ ਤੋਂ ਬਾਅਦ ਜਿਵੇਂ ਦੱਸਿਆ ਵੀ ਗੁਰਦਾਸਪੁਰ, ਇਸ ਤੋਂ ਇਲਾਵਾ ਕਿਤੇ ਬਾਹਰਲੀਆਂ ਸਟੇਟਾਂ ਵਿੱਚ ਵੀ ਖੇਡੇ ਪੰਜਾਬ ਤੋਂ ਇਲਾਵਾ?
ਹਾਂਜੀ, ਨਹੀਂ, ਪੰਜਾਬ ਤੋਂ ਬਾਹਰ ਜਿਹੜਾ ਝੂਠ ਮਾਰਨਾ ਉਹ ਮੇਰੇ ਕੋਲ ਹੈ ਨਹੀਂ ਗਾ ਜੀ।
ਹਾਂਜੀ।
ਨਹੀਂ ਖੇਡੇ। ਉਦੋਂ ਇੰਗਲੈਂਡ ਮੈਨੂੰ ਸੱਦਿਆ ਸੀ ਪਰ ਮੈਂ ਗਿਆ ਨਹੀਂ ਗਿਆ, ਮੇਰੇ ਤੋਂ ਜਵਾਬ ਦੇ ਬੈਠਾ।
ਅੱਛਾ।
ਸ਼ਾਗਿਰਦ ਮੇਰਾ ਲੈਣ ਆਇਆ ਵੀ ਉਹਨੂੰ ਲਿਜਾਣਾ ਲਿਜਾਣਾ ਹੈ, ਪਰ ਮੈਂ ਨਹੀਂ ਜਾ ਸਕਿਆ।
ਬਾਹਰ ਇੰਗਲੈਂਡ ਦੇ ਵਿੱਚ?
ਇੰਗਲੈਂਡ ਦੇ ਵਿੱਚ ਜਾਣਾ ਸੀ। ਉਹ ਅਜੇ ਵੀ ਮੈਨੂੰ 2 ਸਾਲ ਹੋ ਗਏ ਜ਼ੋਰ ਲੱਗਦਿਆਂ ਨੂੰ ਵੀ ਤੈਨੂੰ ਇਹ ਲਿਜਾਣਾ ਹੀ ਲਿਜਾਣਾ, ਕਿਉਂ ਉੱਧਰੋਂ ਘੱਲਾਂਗੇ ਰਾਹਦਾਰੀ ਤੇ ਇੱਧਰ ਤੂੰ ਜਾਏਂਗਾ ਪਾਸਪੋਰਟ ਉੱਤੇ।
ਅੱਛਾ, ਜਿਹੜੀ ਤੁਸੀਂ ਦੱਸਿਆ ਵੀ ਜੱਫਾ ਨਹੀਂ ਲੱਗਣ ਦਿੰਦੇ ਜਾਂ ਇੰਨੀ ਤਾਕਤ ਨਾਲ ਖੇਡਦੇ ਆ, ਇਹਦੇ ਲਈ ਤੁਸੀਂ ਕੀ ਆਪਣੇ ਖੁਰਾਕ ਖਾਂਦੇ ਸੀ ਜਾਂ ਕੋਈ ਵੱਖਰੀ ਜਾਂ ਕੋਈ ਆਪਣੇ ਪ੍ਰੈਕਟਿਸ ਕਰਦੇ ਸੀ?
ਹਾਂਜੀ। ਹਾਂਜੀ, ਮੈਂ ਮਿਹਨਤ ਜੀ ਆਪਦੀ ਜਿਹੜੀ ਬਹੁਤ ਜ਼ਿਆਦਾ ਕਰਦਾ, ਇੱਕ ਤਾਂ ਖੇਡਦਾ ਰੋਜ਼ ਮੈਂ ਮੈਚ ਲਾਉਂਦਾ ਸਾਂ ਆਪਦੀ ਭੈਣ ਮੁੰਡਿਆਂ ਨਾਲ।
ਹਾਂਜੀ। ਹਾਂਜੀ।
ਦੂਜੀ ਮੈਂ ਆਪਦੀ ਪ੍ਰੈਕਟਿਸ ਬਹੁਤ ਕਰਦਾ, ਘਰ ਦਾ ਕਾਰੋਬਾਰ ਮੈਂ ਕਰਦਾ ਰਿਹਾ, ਆਪਦਾ ਵਾਹੀ ਜੋਤੀ ਵੀ ਕਰਦਾ ਰਿਹਾ, ਇਹ ਨਹੀਂ ਵੀ ਮੈਂ ਕੰਮ ਨਹੀਂ ਛੱਡਿਆ।
ਅੱਛਾ, ਠੀਕ ਹੈ।
ਹਾਂਜੀ, ਮੈਂ ਵਾਹੀ ਦੇ ਵਿੱਚ ਪੂਰਾ ਰਿਹਾ ਅਜੇ ਤਾਈਂ ਵੀ।
ਹਾਂਜੀ।
ਹਲ ਵੀ ਵਾਹੁੰਦਾ, ਕਿੱਲਾ ਕਿੱਲਾ ਪੈਲੀ ਦਾ ਵਾਹ ਕੇ ਵੀ ਖੇਡਦਾ ਰਿਹਾ।
ਅੱਛਾ, ਫਿਰ ਵੀ ਖੇਡਦੇ ਰਹੇ?
ਖੇਡਦੇ ਰਿਹਾ। ਹਾਂਜੀ, ਫਿਰ ਇਹ ਆ ਵੀ ਮਿਹਨਤ ਤਾਂ ਮੇਰੀ ਇੰਨੀ ਸੀ ਮਾਲਕ ਦੀ ਵੀ ਟੋਕਾ ਵੀ ਮੈਂ ਗੇੜਨਾ ਹੈ।
ਠੀਕ ਹੈ।
ਪੱਠਿਆਂ ਦੀ ਕੁਤਰਨੇ, ਮਹੀਂ 10-12 ਹੁੰਦੀਆਂ ਸੀ।
ਕੁਛ ਖਾਣ ਦੇ ਖੁਰਾਕ ਬਾਰੇ ਕੋਈ ਦੱਸੋ ਵੀ ਖੁਰਾਕ ਕੀ?
ਖੁਰਾਕ ਦੇ ਸੀ ਵੀ ਮੈਂ ਦਹੀਂ ਤੇ ਦੁੱਧ ਤੇ ਘਿਓ ਤੇ ਰਿਹਾ ਜ਼ਿਆਦਾ।
ਅੱਛਾ।
ਬਦਾਮ ਜਿਹੜੇ ਆ ਮੈਂ 2-4 ਕਿਲੋ ਗਰਮੀਆਂ 'ਚ ਪੀਣਾ, ਨਹੀਂ ਤੇ ਮੈਂ ਹੋਰ ਨਹੀਂ ਖਾਂਦਾ ਰਿਹਾ। ਹੋਰ ਮੈਂ ਖੁਰਾਕ ਕੋਈ ਨਹੀਂ ਫਾਲਤੂ ਖਾਧੀ। ਉਹ ਦੁੱਧ ਮਿਹਨਤ ਆਪਣੀ ਆ ਜੀ।
ਅੱਛਾ, ਜ਼ਿਆਦਾ ਦੁੱਧ ਘਿਓ ਤੇ ਜਾਂ ਮਿਹਨਤ ਆਪਣੀ ਜ਼ਿਆਦਾ।
ਹਾਂਜੀ, ਹਾਂ, ਰੋਕੀ ਮਿਹਨਤ। ਫਿਰ ਮੈਂ ਸਾਬੋ ਕੀ ਤਲਵੰਡੀ ਖੇਡਿਆ, ਪੰਜਾਬ ਸਟੇਟ ਖੇਡਿਆ।
ਹੂੰ।
ਪਹਿਲੀ ਵਾਰ ਉੱਥੇ ਸਟੇਟ ਜਿੱਤੀ ਪੰਜਾਬ ਸਟੇਟ ਦੇ ਜ਼ਿਲ੍ਹਿਆਂ 18 ਚੋਂ।
ਹਾਂਜੀ।
ਦੂਜੀ ਵਾਰ ਜਦੋਂ ਬਾਦਲ ਸਰਕਾਰ ਬਣੀ ਆ, ਉਦੋਂ ਸਾਡਾ ਫਿਰ ਮਾਝੇ ਮਾਲਵੇ ਦਾ ਸ਼ੋਅ ਮੈਚ ਹੋਇਆ।
ਹਾਂਜੀ।
ਉਹ ਮਾਝੇ ਮਾਲਵੇ ਦਾ ਸ਼ੋਅ ਮੈਚ ਅਸੀਂ ਫਿਰ ਸਾਬੋ ਕੀ ਤਲਵੰਡੀ ਜਿੱਤ ਗਏ।
ਹਾਂਜੀ। ਅੱਛਾ, ਇੰਨੇ ਮੈਚ ਤੁਸੀਂ ਆਪਣੇ ਜਿੱਤੇ ਜਾਂ ਖੇਡੇ, ਜਿਵੇਂ ਅੱਜ ਕੱਲ੍ਹ ਕੋਈ ਵੀ ਖੇਡਦਾ ਖਿਡਾਰੀ, ਉਹਨੂੰ ਸਰਕਾਰ ਦੇ ਤੌਰ 'ਤੇ ਕੋਈ ਸਨਮਾਨਿਤ ਕੀਤਾ ਜਾਂਦਾ ਵਾ ਜਾਂ ਕੋਈ ਨੌਕਰੀ ਦਿੱਤੀ ਜਾਂਦੀ, ਤੁਹਾਨੂੰ ਕੋਈ ਇਹੋ ਜਿਹੀ ਕੋਈ ਔਫਰ ਨਹੀਂ ਸਰਕਾਰ ਵੱਲੋਂ ਆਈ?
ਹਾਂਜੀ। ਨਹੀਂ, ਮੈਨੂੰ ਇਹ ਕੋਈ ਪ੍ਰੋਪ ਨਹੀਂ ਆਈ ਸਰਕਾਰ ਵੱਲੋਂ, ਮੈਨੂੰ ਕੋਈ ਨਹੀਂ ਆਈ।
ਜਾਂ ਕੋਈ ਆਪਣੇ ਸਰਕਾਰ ਨੇ ਕੋਈ ਸਪੈਸ਼ਲ ਫੰਡ ਕੋਈ ਤੁਹਾਨੂੰ ਦਿੱਤਾ ਹੋਵੇ?
ਨਹੀਂ, ਕੋਈ ਫੰਡ ਨਹੀਂ ਦਿੱਤਾ ਜੀ ਮੈਨੂੰ, ਨਾ ਕੋਈ ਸਹਾਇਤਾ ਨਹੀਂ।
ਕੋਈ ਸਹਾਇਤਾ ਨਹੀਂ ਕੀਤੀ?
ਮੈਨੂੰ ਸਨਮਾਨਿਤ ਜ਼ਰੂਰ ਕਰਦੇ ਰਹੇ ਜਿਹੜੇ ਭੈਣ ਭਰਾ ਸੱਦਦੇ, ਉਹ ਅਜੇ ਵੀ ਸੱਦਦੇ ਆ ਜਿਹੜੇ ਮੈਨੂੰ ਕਰ।